ਸਤਿ ਸ਼੍ਰੀ ਅਕਾਲ ਦੋਸਤੋ, ਕੌਰ kahaniya ਤੁਹਾਡੇ ਲਈ ਲੈ ਕੇ ਆਇਆ ਹੈ ਬਚਿੰਤ ਕੌਰ ਜੀ ਦੀ ਕਹਾਣੀ ਇਕਬਾਲ ਏ ਜੁਰਮ। ਸਾਡਾ ਜਹਾਜ਼ ਹੁਣ 680 ਫੁੱਟ ਦੀ ਉਚਾਈ ਤੋਂ ਹੇਠਾਂ ਧਰਤੀ ਵੱਲ ਨੂੰ ਉੱਡਣ ਲੱਗ ਪਿਆ ਸੀ ਤੇ ਅਸੀਂ ਨਿਊਯਾਰਕ ਦੀ ਕੈਨੇਡੀ ਹਵਾਈ ਅੱਡੇ ਦੇ ਕਾਫ਼ੀ ਨਜ਼ਦੀਕ ਪਹੁੰਚ ਚੁੱਕੇ ਸਾਂ। ਖਿੜਕੀ ਵਿੱਚੋਂ ਹੇਠਾਂ ਸਮੁੰਦਰ ਦੀ ਸਤਹ ਹੁਣ ਸਾਫ਼ ਨਜ਼ਰ ਆ ਰਹੀ ਸੀ। ਮੈਂ ਇੱਕ ਵਾਰੀ ਜਹਾਜ਼ ਦੇ ਅੰਦਰ ਤੇ ਇੱਕ ਵਾਰੀ ਬਾਹਰ ਦੇਖਦਾ ਅੰਦਰੋ-ਅੰਦਰੀ ਭੈਭੀਤ ਹੁੰਦਾ ਜਾ ਰਿਹਾ ਸੀ। ਆਪਣੀ ਸੀਟ ਨਾਲ ਬੰਨ੍ਹੀ ਪੇਟੀ ਜਿਵੇਂ ਮੇਰੇ ਦੁਆਲੇ ਲਿਪਟਿਆ ਕਾਲਾ ਨਾਗ ਬਣ ਗਈ ਸੀ। ਜਿਉਂ-ਜਿਉਂ ਜਹਾਜ਼ ਸਮੁੰਦਰ ਦੀ ਸਤਹ ਨੂੰ ਪਾਰ ਕਰਦਾ ਜਾ ਰਿਹਾ ਸੀ, ਤਿਉਂ-ਤਿਉਂ ਮੇਰੇ ਅੰਦਰ ਛੁਪੇ ਭੈਅ ਦਾ ਦੇਉ ਆਪਣਾ ਕੱਦ ਲੰਬਾ ਕਰੀ ਜਾ ਰਿਹਾ ਸੀ। ਇਸ ਅਜੀਬ ਜਿਹੇ ਭੈਅ ਨਾਲ ਮੇਰਾ ਲੂੰ-ਲੂੰ ਕੰਬ ਰਿਹਾ ਸੀ ਤੇ ਪਲੋ-ਪਲੀ ਮੇਰੇ ਚਿਹਰੇ ਦਾ ਰੰਗ ਪੀਲਾ ਜ਼ਰਦ ਪੈ ਗਿਆ। ਹਰੇ ਰੰਗ ਦੀਆਂ ਧਾਰੀਆਂ ਵਾਲੀ ਡਰੈਸ ਪਹਿਨੀ ਮਲੂਕ ਜਿਹੀ ਏਅਰ ਹੋਸਟੈਸ ਕੁੜੀ ਨੇ ਜਿਵੇਂ ਮੇਰੇ ਚਿਹਰੇ 'ਤੇ ਉੱਡੇ ਰੰਗ ਨੂੰ ਭਾਂਪ ਲਿਆ ਸੀ। ਉਹ ਫਟਾਫਟ ਮੇਰੇ ਕੋਲ ਆਈ ਤੇ ਮੇਰਾ ਮੁੜਕੋ-ਮੁੜਕੀ ਹੋਇਆ ਚਿਹਰਾ ਵਾਰ-ਵਾਰ ਹੱਥ ਵਿੱਚ ਫੜੇ ਛੋਟੇ ਜਿਹੇ ਟਾਵਲ ਪੇਪਰ ਨਾਲ ਪੂੰਝਣ ਲੱਗੀ। "What happened, Mister Dev?" ਉਸ ਦੇ ਬੁੱਲ੍ਹਾਂ ਉੱਤੇ ਕਈ ਛੋਟੇ-ਛੋਟੇ ਪ੍ਰਸ਼ਨ ਚਿੰਨ੍ਹ ਬਣੇ, ਪਰ ਮੈਂ ਤਾਂ ਕਿਸੇ ਦਾ ਵੀ ਕੋਈ ਉੱਤਰ ਨਾ ਦੇ ਸਕਿਆ। ਉਸ ਨੇ ਫ਼ੌਰਨ ਜਹਾਜ਼ ਦੀ ਅਗਲੀ ਕੈਬਿਨ ਵਿੱਚੋਂ ਇੱਕ ਡਾਕਟਰ ਨੂੰ ਆਪਣੀ ਮਦਦ ਲਈ ਸੱਦਿਆ। ਡਾਕਟਰ ਨੇ ਬੜੀ ਫੁਰਤੀ ਨਾਲ ਆਉਂਦਿਆਂ ਸਾਰ ਮੇਰਾ ਮੈਡੀਕਲ ਮੁਆਇਨਾ ਕੀਤਾ ਤੇ ਤਿੰਨ ਚਿੱਟੀਆਂ ਗੋਲੀਆਂ ਮੇਰੀ ਹਥੇਲੀ ਉੱਤੇ ਰੱਖ ਦਿੱਤੀਆਂ। ਮੇਰਾ ਬਲੱਡ ਪ੍ਰੈਸ਼ਰ 200 ਤੋਂ ਉੱਤੇ ਹੋ ਗਿਆ ਸੀ। ਮੈਨੂੰ ਲੱਗਿਆ ਮੇਰੇ ਹੱਥ-ਪੈਰ ਜਮਾਂ ਹੀ ਮਿੱਟੀ ਹੁੰਦੇ ਜਾ ਰਹੇ ਹਨ। ਮੈਂ ਬੜੀ ਮੁਸ਼ਕਿਲ ਜਿਹੀ ਨਾਲ ਏਅਰ ਹੋਸਟੈਸ ਦੇ ਹੱਥੋਂ ਪਾਣੀ ਦਾ ਗਲਾਸ ਫੜਦਿਆਂ ਤਿੰਨੇ ਗੋਲੀਆਂ ਆਪਣੇ ਸੰਘੋਂ ਹੇਠਾਂ ਉਤਾਰ ਲਈਆਂ, ਪਰ ਮੇਰੇ ਮੱਥੇ ਦਾ ਪਸੀਨਾ ਤਾਂ ਫੇਰ ਵੀ ਉਵੇਂ ਦਾ ਤਿਵੇਂ ਸੀ। ਇੱਕ ਕਾਂਬਾ ਮੇਰੇ ਸਰੀਰ ਦੇ ਲੂੰ-ਲੂੰ ਨੂੰ ਅੰਦਰੋ-ਅੰਦਰੀ ਕੰਬਾ ਰਿਹਾ ਸੀ। ਕਾਲੀਆਂ ਤੇ ਡੂੰਘੀਆਂ ਝੀਲ ਅੱਖਾਂ ਵਾਲੀ ਏਅਰ ਹੋਸਟੈਸ ਅਤੇ ਚੌੜੇ ਜਿਹੇ ਨੱਕ ਵਾਲਾ ਡਾਕਟਰ ਦੋਵੇਂ ਅਜੇ ਵੀ ਜਿਉਂ ਦੇ ਤਿਉਂ ਮੇਰੀ ਸੀਟ ਦੇ ਕੋਲ ਖੜ੍ਹੇ ਸਨ। ਉਹਨਾਂ ਦੇ ਚਿਹਰਿਆਂ ਦਾ ਰੰਗ ਵੀ ਜਿਵੇਂ ਹੌਲੀ-ਹੌਲੀ ਚਿੰਤਾ ਵਿੱਚ ਡੁੱਬਦਾ ਜਾ ਰਿਹਾ ਸੀ। ਡਾਕਟਰ ਨੇ ਥਰਮਾਮੀਟਰ ਮੇਰੇ ਮੂੰਹ ਵਿੱਚ ਲਾ ਕੇ ਦੇਖਿਆ ਤਾਂ ਬੁਖ਼ਾਰ ਦਾ ਤਾਂ ਉੱਥੇ ਨਾਮੋ-ਨਿਸ਼ਾਨ ਵੀ ਨਹੀਂ ਸੀ, ਪਰ ਮੇਰੇ ਸਾਰੇ ਪਿੰਡੇ ਵਿੱਚੋਂ ਜਿਵੇਂ ਸਾਹ ਹੀ ਸੂਤਿਆ ਗਿਆ ਹੋਵੇ। ਏਅਰ ਹੋਸਟੈਸ ਦੇ ਚਿਹਰੇ ਉੱਤੇ ਚਿੰਤਾ ਦੀ ਇੱਕ ਹੋਰ ਗੂੜ੍ਹੀ ਤਹਿ ਉੱਭਰ ਆਈ ਸੀ। ਡਾਕਟਰ ਨੇ ਉਸ ਨੂੰ ਕਿਹਾ, "You should be with him till plane is not landed." Doctor ਦੇ ਇਹ ਗੱਲ ਸੁਣ ਕੇ ਜਿਵੇਂ ਮੇਰੇ ਉੱਤੇ ਸੱਤ ਘੜੇ ਹੋਰ ਪਾਣੀ ਪੈ ਗਿਆ ਸੀ। ਜਹਾਜ਼ ਪਲੋ-ਪਲੀ ਧਰਤੀ ਵੱਲ ਨੂੰ ਖਿੱਚਿਆ ਚਲਿਆ ਜਾ ਰਿਹਾ ਸੀ, ਉਸ ਧਰਤੀ ਵੱਲ ਜਿੱਥੇ ਪੈਰ ਪਾਉਣ ਲਈ ਮੈਂ ਪਿਛਲੇ 6-7 ਵਰ੍ਹਿਆਂ ਤੋਂ ਲਗਾਤਾਰ ਜੱਦੋ-ਜਹਿਦ ਕਰ ਰਿਹਾ ਸੀ। ਦੋ ਵਾਰ ਤਾਂ ਮੈਨੂੰ ਬੈਂਕਾਕ ਤੋਂ ਹੀ ਡਿਪੋਰਟ ਕਰਕੇ ਵਾਪਸ ਦੇਸ ਭੇਜ ਦਿੱਤਾ ਗਿਆ ਸੀ, ਕਿਉਂਕਿ ਏਜੰਟ ਨੇ ਫੋਟੋ ਤੇ ਨਾਂ ਬਦਲ ਕੇ ਮੈਨੂੰ ਕਿਸੇ ਹੋਰ ਪਾਸਪੋਰਟ ਨਾਲ ਜਹਾਜ਼ ਚੜ੍ਹਾਇਆ ਸੀ, ਪਰ ਐਤਕੀਂ ਤਾਂ ਪਾਸਪੋਰਟ ਉੱਤੇ ਵੀਜ਼ਾ ਹੀ ਨਕਲੀ ਲੱਗਿਆ ਹੋਇਆ ਸੀ। ਉਦੋਂ ਮੈਂ ਡੇਢ ਮਹੀਨਾ ਹੋਟਲਾਂ ਤੇ ਗੁਰਦੁਆਰਿਆਂ ਵਿੱਚ ਰੁਲਦਾ ਰਿਹਾ ਸੀ। ਪੈਸੇ ਕਿਹੜਾ ਠੀਕਰੀਆਂ ਹਨ ਜੋ ਬੰਦਾ ਰੋਜ਼-ਰੋਜ਼ ਇਕੱਠੀਆਂ ਕਰ ਲਵੇ। ਨਾਲੇ ਘਰੋਂ ਤੁਰਨ ਤੋਂ ਪਹਿਲਾਂ ਉਂਝ ਹੀ ਏਜੰਟਾਂ ਦੇ ਚੱਕਰਾਂ ਨੇ ਘਰ ਦੇ ਭਾਂਡੇ ਵਿਕਵਾ ਛੱਡੇ ਸਨ।
ਅਖੇ ਐਨਾ ਪੈਸਾ ਪਹਿਲਾਂ ਤੇ ਐਨਾ ਪਿੱਛੋਂ। ਬਾਪੂ ਨੂੰ ਤਾਂ ਜ਼ਮੀਨ ਤੱਕ ਵੇਚਣੀ ਪਈ, ਭਲਾ ਕਾਸ ਦੀ ਖਾਤਰ? ਇਸ ਐਨੀ ਔਖੀ ਘੜੀ ਦਾ ਤਾਂ ਘਰੋਂ ਤੁਰਨ ਸਮੇਂ ਕਿਸੇ ਨੂੰ ਭੋਰਾ ਵੀ ਚਿੱਤ-ਚੇਤਾ ਨਹੀਂ ਸੀ। ਆਹ ਜੋ ਗੁਨਾਹ ਕਰਨ ਤੋਂ ਪਹਿਲਾਂ ਗੁਨਾਹ ਦਾ ਅਹਿਸਾਸ ਮੇਰੀ ਆਤਮਾ ਨੂੰ ਹੁਣ ਰੋਮ-ਰੋਮ ਤੋਂ ਚੀਰ ਰਿਹਾ ਸੀ। ਮੇਰਾ ਇੱਥੇ ਪਰਦੇਸ ਵਿੱਚ ਕੌਣ ਸਹਾਈ ਹੋਵੇਗਾ? ਖ਼ਬਰੇ ਅਗਲੇ ਮੈਨੂੰ ਕਿਹੜੇ ਖੂਹ ਵਿੱਚ ਧੱਕਾ ਦੇਣ? ਮੇਰਾ ਕਿਹੜਾ ਇੱਥੇ ਕੋਈ ਮਾਂ-ਪਿਓ ਬੈਠਾ ਹੈ ਜਿਸ ਨੂੰ ਮੈਂ ਆਪਣਾ ਦੁੱਖ ਦੱਸਾਂ? ਭਲਾ ਜੇ ਮੈਂ ਆਪਣੇ ਏਜੰਟ ਦਾ ਕਿਹਾ ਨਾ ਮੰਨਾਂ ਤਾਂ? ਤਾਂ ਫਿਰ ਦੁਬਾਰਾ ਡਿਪੋਰਟ ਹੋਣ ਦਾ ਡਰ। ਪਹਿਲਾਂ ਵੀ ਡਿਪੋਰਟ ਹੋ ਚੁੱਕਿਆ ਹਾਂ, ਜੇ ਏਜੰਟ ਦੀ ਗੱਲ ਮੰਨ ਲਵਾਂ ਤਾਂ ਸਿੱਧਾ ਅੰਦਰ ਕਰ ਦੇਣਗੇ ਅਗਲੇ। ਦੋਹਾਂ ਵਿੱਚੋਂ ਇੱਕ ਗੱਲ ਤਾਂ ਜ਼ਰੂਰੀ ਹੀ ਹੋਵੇਗੀ। ਮੈਂ ਤਾਂ ਹੁਣ ਥੱਬਾ ਰੁਪਇਆਂ ਦਾ ਵੀ ਲਾ ਬੈਠਾ ਹਾਂ। ਹੁਣ ਮੈਂ ਡਿਪੋਰਟ ਵੀ ਨਹੀਂ ਹੋਣਾ ਚਾਹੁੰਦਾ। ਕੀ ਕਹਿਣਗੇ ਮੈਨੂੰ ਮੇਰੇ ਯਾਰ-ਬੇਲੀ ਤੇ ਮੇਰੇ ਹੋਰ ਪਿੰਡ ਵਾਲੇ? ਮਾਂ-ਪਿਓ ਤਾਂ ਫਿਰ ਵੀ ਛਾਤੀ ਨਾਲ ਲਾ ਹੀ ਲੈਣਗੇ, ਉਹਨਾਂ ਦਾ ਤਾਂ ਮੈਂ ਆਪਣਾ ਖ਼ੂਨ ਹਾਂ, ਆਪਣੀ ਆਂਦਰ। ਕਿਵੇਂ ਬਾਪੂ ਬੱਸ ਅੱਡੇ ਤੱਕ ਮੈਨੂੰ ਛੱਡਣ ਆਇਆ, ਸਾਰੇ ਰਾਹ ਬੁਕ-ਬੁਕ ਹੰਝੂ ਕੇਰਦਾ ਆਇਆ ਸੀ ਤੇ ਬੇਬੇ ਤਾਂ ਜਿਵੇਂ ਮੈਨੂੰ ਘਰੋਂ ਤੋਰਨ ਵੇਲੇ ਗੁੰਮ-ਸੁੰਮ ਹੀ ਹੋ ਗਈ ਸੀ। ਮੈਥੋਂ ਜੁਦਾ ਹੋਣ ਸਮੇਂ ਉਸ ਦੇ ਅੱਥਰੂ ਉਸ ਦਾ ਕੜ੍ਹ ਪਾੜ ਕੇ ਵਹਿਣਾ ਚਾਹੁੰਦੇ ਸਨ, ਪਰ ਉਸ ਦੇ ਸੰਘ ਵਿੱਚ ਤਾਂ ਉਸ ਸਮੇਂ ਕਿਵੇਂ ਕੱਚ ਦਾ ਕੋਈ ਗੋਲਾ ਅੜ ਗਿਆ ਹੋਵੇ। ਉਸ ਨੇ ਡਬਡਬਾਈਆਂ ਅੱਖਾਂ ਨਾਲ ਇੱਕ ਵਾਰੀ ਤਾਂ ਮੈਨੂੰ ਉਂਜ ਵੀ ਦੇਖਿਆ, ਜਿਵੇਂ ਬੱਸ ਸਾਡੀ ਦੋਹਾਂ ਦੀ ਇਹ ਆਖ਼ਰੀ ਮਿਲਣੀ ਹੋਵੇ। ਪੁੱਤ ਦੀ ਜਾਨ ਜੋਖ਼ਮ ਵਿੱਚ ਦੇਖ ਉਸ ਨੇ ਮੇਰਾ ਰਾਹ ਆਪਣੇ ਆਪ ਮੋਕਲਾ ਕਰ ਦਿੱਤਾ ਸੀ। ਪਿਛਲੇ ਕਿੰਨੇ ਹੀ ਵਰ੍ਹਿਆਂ ਤੋਂ ਪਿੰਡਾਂ ਦੇ ਜੁਆਨਾਂ ਦੀ ਕਿਧਰੇ ਵੀ ਕੋਈ ਸੁਣਵਾਈ ਨਹੀਂ ਸੀ। ਦੋਹੀਂ ਪਾਸੀਂ ਅਗਲਿਆਂ ਦੀ ਕੰਮਬਖ਼ਤੀ ਆਈ ਹੋਈ ਸੀ। ਇੱਕ ਪਾਸੇ ਸ਼ੀਂਹ ਤੇ ਦੂਜੇ ਪਾਸੇ ਸੱਪ। ਨਾ ਹੁਣ ਇੱਥੇ ਰਹਿਣ ਦਾ ਕੋਈ ਹੱਜ ਸੀ ਤੇ ਨਾ ਇੱਥੋਂ ਭੱਜ ਕੇ ਹੀ ਸਰਦਾ ਸੀ। ਖ਼ਬਰੇ ਪੰਜਾਬ ਦੇ ਪਿੰਡਾਂ ਵਿੱਚ ਵਸਦੇ-ਰਸਦੇ ਘਰਾਂ ਦੇ ਉਜਾੜੇ ਲਈ ਕਿਹੜੀ ਧਿਰ ਜ਼ਿੰਮੇਵਾਰ ਸੀ, ਰੱਬ ਹੀ ਜਾਣੇ, ਪਰ ਇੱਕ ਗੱਲ ਤਾਂ ਪੱਕੀ ਸੀ ਕਿ ਹੁਣ ਕੋਈ ਵੀ ਨੌਜਵਾਨ ਇੱਥੇ ਆਪਦੀ ਮੌਤ ਨਹੀਂ ਸੀ ਮਾਰਦਾ। ਸਭ ਅਣਿਆਈ ਮੌਤ ਦੇ ਖ਼ੌਫ਼ ਨੂੰ ਆਪਣੇ ਹੱਡਾਂ ਉੱਤੇ ਹੰਢਾ ਰਹੇ ਸਨ। ਹੇਠਾਂ ਲੈਂਡ ਕਰਦੇ ਹਵਾਈ ਜਹਾਜ਼ ਦੀ ਆਵਾਜ਼ ਹੁਣ ਹੋਰ ਵੀ ਸ਼ੋਰਮਈ ਤੇ ਭਿਆਨਕ ਹੋ ਗਈ ਸੀ। ਚਪਟੇ ਨੱਕ ਵਾਲੀ ਗੋਰੀ-ਚਿੱਟੀ ਸ਼ਟੀਕ ਜਿਹੀ ਏਅਰ ਹੋਸਟੈਸ ਅਜੇ ਵੀ ਮੇਰੀ ਸੀਟ ਕੋਲੋਂ ਨਹੀਂ ਸੀ ਹਿੱਲੀ, ਜੋ ਲਗਾਤਾਰ ਮੈਨੂੰ ਢਾਰਸ ਦੇ ਰਹੀ ਸੀ, "Don't worry, Mister Dev, everything will be all right." ਉਹ ਮੇਰੇ ਅੰਦਰਲੇ ਭੈਅ ਦੀ ਅਸਲੀਅਤ ਤੋਂ ਮੂਲੋਂ ਹੀ ਬੇਖ਼ਬਰ ਲੱਗਦੀ ਸੀ। ਮੇਰੇ ਅੰਦਰ ਵਿਛਿਆ ਗੁਨਾਹ ਦਾ ਅਹਿਸਾਸ ਮੈਨੂੰ ਤਿਲ-ਤਿਲ ਪੁੱਛ ਰਿਹਾ ਸੀ। ਏਅਰ ਹੋਸਟੈਸ ਪਲ ਦੋ ਪਲ ਲਈ ਹੀ ਪਰ੍ਹਾਂ ਹਟੇ ਤਾਂ ਸਹੀ, ਮੈਂ ਬਹੁਤ ਕਾਹਲਾ ਪੈ ਰਿਹਾ ਸੀ। ਇਉਂ ਤਾਂ ਗੱਲ ਨਹੀਂ ਬਣਨੀ, ਜਹਾਜ਼ ਤਾਂ ਧਰਤੀ ਨਾਲ ਲੱਗਣ ਹੀ ਵਾਲਾ ਸੀ। ਮੈਂ ਆਪਣੇ ਢਿੱਡ ਦੇ ਦੁਆਲੇ ਕੱਸੀ ਪੇਟੀ ਨੂੰ ਆਪਣੀਆਂ ਸੱਜੇ ਹੱਥ ਦੀਆਂ ਉਂਗਲਾਂ ਨਾਲ ਟੋਹੁੰਦਿਆਂ ਉੱਥੋਂ ਉੱਠ ਖੜ੍ਹ ਹੋਣ ਲਈ ਇੱਕ ਤਰਲਾ ਜਿਹਾ ਲਿਆ। ਏਅਰ ਹੋਸਟੈਸ ਨੇ ਸਾਫ਼ ਸ਼ਬਦਾਂ ਵਿੱਚ ਸਭ ਯਾਤਰੀਆਂ ਨੂੰ ਚੇਤਾਵਨੀ ਦਿੰਦਿਆਂ ਕਿਹਾ, ਜਦੋਂ ਤੱਕ ਜਹਾਜ਼ ਪੂਰੀ ਤਰ੍ਹਾਂ ਲੈਂਡ ਨਹੀਂ ਕਰ ਜਾਂਦਾ, ਕੋਈ ਵੀ ਪੈਸੇਂਜਰ ਆਪਣੀ ਸੀਟ ਤੋਂ ਨਹੀਂ ਹਿੱਲੇਗਾ ਤੇ ਨਾ ਹੀ ਆਪਣੀ ਪੇਟੀ ਖੋਲ੍ਹੇਗਾ। ਮੈਨੂੰ ਜਾਪਿਆ ਏਅਰਲਾਈਨ ਦਾ ਸਾਰਾ ਕਰਿਊ ਜਿਵੇਂ ਮੈਨੂੰ ਹੀ ਘੂਰ ਰਿਹਾ ਹੋਵੇ। ਨਹੀਂ, ਮੈਨੂੰ ਤਾਂ ਮੇਰੇ ਆਪਣੇ ਅੰਦਰਲਾ ਪਾਲਾ ਹੀ ਖਾ ਰਿਹਾ ਸੀ। ਅਚਾਨਕ ਜਹਾਜ਼ ਦੇ ਪਹੀਏ ਗੜ-ਗੜ ਕਰਦੇ ਕੈਨੇਡੀ ਏਅਰਪੋਰਟ ਉੱਤੇ ਅਮਰੀਕਾ ਦੀ ਸਰਜ਼ਮੀਨ ਨਾਲ ਟਕਰਾਏ। ਯਾਤਰੀ ਆਪੋ-ਆਪਣੀਆਂ ਪੇਟੀਆਂ ਤੋਂ ਆਜ਼ਾਦ ਹੋ ਗਏ ਸਨ ਅਤੇ ਆਪੋ-ਆਪਣਾ ਸਾਮਾਨ ਸੰਭਾਲਦੇ ਇੱਕ ਦੂਜੇ ਤੋਂ ਪਹਿਲਾਂ ਜਹਾਜ਼ ਤੋਂ ਹੇਠਾਂ ਉਤਰਨ ਲਈ ਕਾਹਲੇ ਜਾਪ ਰਹੇ ਸਨ। ਇੱਕ ਪਤਲੀ ਜਿਹੀ ਮੇਮ ਆਪਣੇ ਵਾਲਾਂ ਵਿੱਚ ਬੁਰਸ਼ ਫੇਰ ਰਹੀ ਸੀ। ਇੱਕ ਅਫ਼ਗਾਨੀ ਨੌਜਵਾਨ ਆਪਣੇ ਚਿਹਰੇ ਨੂੰ ਸੰਵਾਰਦਾ ਹੱਥਾਂ ਵਿੱਚ ਫੜੇ ਕਾਗਜ਼ਾਂ-ਪੱਤਰਾਂ ਨੂੰ ਸੰਭਾਲਣ ਵਿੱਚ ਮਗਨ ਸੀ। ਇੱਕ ਹੋਰ ਹਿੰਦੁਸਤਾਨੀ ਬਿਰਧ ਮਾਤਾ ਜਿਵੇਂ ਆਪਣਾ ਸਾਮਾਨ ਚੁੱਕਣ ਲਈ ਕਿਸੇ ਦੂਜੇ ਦਾ ਸਹਾਰਾ ਭਾਲ ਰਹੀ ਸੀ। ਮੈਂ ਸੁੱਤੇ-ਸਿੱਧ ਉਸਦੀ ਮਦਦ ਲਈ ਉਸ ਵੱਲ ਨੂੰ ਉੱਲਰਿਆ, ਪਰ ਮੇਰੀ ਪੇਟੀ ਤਾਂ ਅਜੇ ਵੀ ਜਿਉਂ ਦੀ ਤਿਉਂ ਬੰਨ੍ਹੀ ਹੋਈ ਸੀ। ਮੇਰੀ ਸੀਟ ਕੋਲ ਖੜ੍ਹੀ ਏਅਰ ਹੋਸਟੈਸ ਦਾ ਪੂਰਾ ਧਿਆਨ ਅਜੇ ਵੀ ਮੇਰੀ ਤਰਫ਼ ਹੀ ਸੀ। ਇੱਕ-ਇੱਕ ਕਰਕੇ ਜਦੋਂ ਤਕਰੀਬਨ ਸਾਰੇ ਹੀ ਮੁਸਾਫ਼ਿਰ ਹੇਠਾਂ ਉਤਰ ਗਏ ਤਾਂ ਜਾ ਕੇ ਡਾਕਟਰ ਨੇ ਮੇਰਾ ਬਲੱਡ ਪ੍ਰੈਸ਼ਰ ਚੈੱਕ ਕੀਤਾ। ਏਅਰ ਹੋਸਟੈਸ ਨੇ ਮੇਰੀ ਪੇਟੀ ਸੀਟ ਨਾਲੋਂ ਆਪਣੇ ਹੱਥੀਂ ਖੋਲ੍ਹੀ। ਮੈਂ ਰੱਬ ਦਾ ਲੱਖ-ਲੱਖ ਸ਼ੁਕਰ ਕੀਤਾ ਤੇ ਆਪਣੀਆਂ ਦੋਹਾਂ ਜੇਬਾਂ ਉੱਪਰ ਹੱਥ ਰੱਖੀ ਸਿੱਧਾ ਜਹਾਜ਼ ਦੇ ਪਿਛਲੇ ਕੈਬਿਨ ਵਿੱਚ ਬਣੇ ਬਾਥਰੂਮ ਵੱਲ ਨੂੰ ਭੱਜਿਆ। "May I help you, Mister Dev? Please with care." Air hostess ਦਾ ਸਾਰਾ ਧਿਆਨ ਮੇਰੇ ਵਿੱਚ ਹੀ ਸੀ। ਉਹਨਾਂ ਸ਼ਬਦਾਂ ਨੂੰ ਸੁਣਦੇ ਸਾਰ ਮੇਰੇ ਅੰਦਰ ਛੁਪੇ ਡਰ ਦਾ ਪਰਛਾਵਾਂ ਹੋਰ ਲੰਬਾ ਹੋ ਗਿਆ। ਜਹਾਜ਼ ਦੇ ਦੂਜੇ ਕੈਬਿਨ ਵਿੱਚ ਹੁਣ ਸਿਰਫ਼ ਇੱਕ ਏਅਰ ਹੋਸਟੈਸ ਤੇ ਦੂਜਾ ਮੇਰੀ ਦੇਖਭਾਲ ਕਰਨ ਵਾਲਾ ਡਾਕਟਰ, ਬੱਸ ਇਹੀ ਦੋ ਜਣੇ ਬਾਕੀ ਸਨ। ਮੈਂ ਪਿਸ਼ਾਬ ਦੇ ਬਹਾਨੇ ਬਾਥਰੂਮ ਦੇ ਅੰਦਰ ਜਾ ਕੇ ਝੱਟ ਜ਼ੋਰ ਦੀ ਕੁੰਡੀ ਬੰਦ ਕਰ ਲਈ। ਫਟਾਫਟ ਇੱਕ ਜੇਬ ਵਿੱਚੋਂ ਜਹਾਜ਼ ਦੀ ਟਿਕਟ ਕੱਢੀ ਤੇ ਦੂਜੀ ਵਿੱਚੋਂ ਪਾਸਪੋਰਟ। ਹਾਂ ਹਾਂ, ਮੈਨੂੰ ਏਜੰਟ ਦਾ ਕਹਿਣਾ ਮੰਨਣਾ ਹੀ ਚਾਹੀਦਾ। ਨਾ ਰਹੂ ਬਾਂਸ ਤੇ ਨਾ ਵੱਜੂ ਬਾਂਸੁਰੀ। ਜੇਕਰ ਕੋਲ ਪਾਸਪੋਰਟ ਹੀ ਨਹੀਂ ਹੋਵੇਗਾ ਤਾਂ ਮੈਨੂੰ ਡਿਪੋਰਟ ਕਰਨਗੇ ਹੀ ਕਿਵੇਂ? ਪਰ ਇਹ ਜੁਰਮ ਹੈ, ਮੇਰੀ ਆਤਮਾ ਨੇ ਚੇਤਾਵਨੀ ਦਿੱਤੀ। ਮੈਂ ਅਜੇ ਦੁਚਿੱਤੀ ਵਿੱਚ ਹੀ ਫਸਿਆ ਮਨ ਤੇ ਆਤਮਾ ਦੋਹਾਂ ਵਿੱਚੋਂ ਕਿਸੇ ਦੀ ਵੀ ਆਵਾਜ਼ ਉੱਤੇ ਅਮਲ ਨਹੀਂ ਸੀ ਕਰ ਸਕਿਆ ਕਿ ਬਾਹਰੋਂ ਬਾਥਰੂਮ ਦਾ ਦਰਵਾਜ਼ਾ ਜ਼ੋਰ-ਜ਼ੋਰ ਦੀ ਖੜਕਿਆ। "Mister Dev, please open the door, hurry up." ਇਹ ਉਸੇ ਏਅਰ ਹੋਸਟੈਸ ਦੀ ਆਵਾਜ਼ ਸੀ ਜੋ ਕਿੰਨੇ ਹੀ ਚਿਰ ਤੋਂ ਮੇਰੇ ਆਲੇ-ਦੁਆਲੇ ਮੇਰੀ ਦੇਖਭਾਲ ਲਈ ਘੁੰਮਦੀ ਰਹੀ ਸੀ। ਉਸ ਦੀ ਆਵਾਜ਼ ਸੁਣਦਿਆਂ ਸਾਰ ਮੈਂ ਹੱਥਾਂ ਵਿੱਚ ਫੜੇ ਦੋਵੇਂ ਦਸਤਾਵੇਜ਼ ਛੇਤੀ ਨਾਲ ਟੁਕੜੇ-ਟੁਕੜੇ ਕਰਕੇ ਫਲੱਸ਼ ਵਿੱਚ ਰੋੜ੍ਹ ਦਿੱਤੇ। ਦਰਵਾਜ਼ਾ ਹੋਰ ਜ਼ੋਰ-ਜ਼ੋਰ ਦੀ ਖੜਕਿਆ। ਮੈਂ ਆਪਣੇ ਚਿਹਰੇ ਉੱਤੇ ਇੱਕ ਫਿੱਕੀ ਜਿਹੀ ਮੁਸਕਾਨ ਭਰਦਿਆਂ ਝੱਟ ਬਾਥਰੂਮ ਦਾ ਬੂਹਾ ਖੋਲ੍ਹ ਦਿੱਤਾ, ਪਰ ਬਾਥਰੂਮ ਦੇ ਬਾਹਰ ਜਹਾਜ਼ ਦਾ ਕਪਤਾਨ ਮਿਸਟਰ ਲੈਰੀ ਤੇ ਉਸਦੇ ਕਰਿਊ ਤੋਂ ਇਲਾਵਾ ਹੁਣ ਇੱਕ ਦੋ ਹੋਰ ਓਪਰੇ ਚਿਹਰੇ ਵੀ ਉਹਨਾਂ ਨਾਲ ਤਣ ਕੇ ਖੜ੍ਹੇ ਸਨ। ਇਹ ਕਹਾਣੀ ਇੱਕ ਇਨਸਾਨ ਜੋ ਕਿ ਪਰਦੇਸ ਵਿੱਚ ਜਾਣ ਦੀ ਕੋਸ਼ਿਸ਼ ਕਰ ਰਿਹਾ ਹੈ, ਉਸਦੇ ਸਰੀਰ ਦੇ ਵਿੱਚ, ਉਸਦੇ ਜ਼ਿਹਨ ਦੇ ਵਿੱਚ ਉੱਡ ਰਹੇ ਵਲਵਲਿਆਂ ਦੀ ਬਹੁਤ ਹੀ ਖੂਬਸੂਰਤ ਬਿਆਨੀ ਕਰਦਾ ਹੈ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਕੌਰ kahaniya ਨੂੰ ਫੋਲੋ ਕਰੋ।